Trump ਹੁਣਾਂ ਨੇ, ਜਿੱਦਾਂ ਆਪਾਂ ਸਵੇਰੇ ਖਬਰ ਕਰ ਰਹੇ ਸੀਗੇ ਵੀ ਪੱਚੀ ਪਰਸੈਂਟ ਟੈਰਿਫ ਲਾ ਸਕਦੇ ਆ Steel ਤੇ Aluminium ਦੇ ਉੱਤੇ, ਤੇ ਅੱਜ ਪ੍ਰੈਜ਼ੀਡੈਂਟ ਡੋਨਲਡ Trump ਆ, ਉਹਨਾਂ ਨੇ ਇਹ ਆਰਡਰ ਕਰ ਦਿੱਤੇ ਆ। ਕਿਸੇ ਵੀ ਤਰ੍ਹਾਂ ਦੀ Steel ਤੇ Aluminium ਜਿਹੜੀ ਇੰਪੋਰਟ ਕੀਤੀ ਜਾਂਦੀ ਆ ਯੂਐਸ ਦੇ ਵਿੱਚ, ਉਸ ਉੱਤੇ ਪੱਚੀ ਪਰਸੈਂਟ Import Tax ਲਾਇਆ ਜਾਊਗਾ। ਉੱਦਾਂ ਕੈਨੇਡਾ ਅ, ਅਮਰੀਕਾ ਦਾ ਸਭ ਤੋਂ ਵੱਡਾ ਅ, ਇਸ ਦੇ ਵਿੱਚ ਐਕਸਪੋਰਟਰ ਹੈਗਾ ਆ Steel Aluminium ਦੇ ਵਿੱਚ, ਤੇ ਨਾਲ ਦੇ ਨਾਲ ਮੈਕਸੀਕੋ ਵੀ। ਅਜੇ ਥੋੜੇ ਦਿਨ ਅ, ਪਹਿਲਾਂ ਹੀ ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਇਹ ਜਿਹੜੀ ਚੀਜ਼ ਅ, ਕੀਤੀ ਸੀ ਵੀ ਤੀਹ ਤੀਹ ਦਿਨ ਦੀ ਇਹਨਾਂ ਨੂੰ ਛੋਟ ਮਿਲੀ ਸੀ ਦੋਨਾਂ ਮੁਲਕਾਂ ਨੂੰ ਟੈਰਿਫਸ ਤੋਂ ਬਚਣ ਦੇ ਲਈ, ਪਰ ਇਨਡਾਇਰੈਕਟਲੀ ਇਹ ਦੋਨੋਂ ਮੁਲਕ ਇਸ ਟੈਰਿਫ ਦੇ ਨਾਲ ਅ, ਜਿਹੜੇ ਆ ਉਹ ਇਫੈਕਟ ਹੋਣ ਅ, ਜਾ ਰਹੇ ਨੇ। ਉਹਨਾਂ ਨੇ ਕਿਹਾ ਵੀ ਕੋਈ ਵੀ ਐਕਸੈਪਸ਼ਨਸ ਨਹੀਂ ਹੋਣਗੀਆਂ ਅ, ਜਿਹੜੀ ਚਾਰ ਮਾਰਚ ਤੋਂ ਇਹ ਜਿਹੜੇ ਟੈਰਿਫ ਆ ਉਹ ਲੱਗਣ ਜਾ ਰਹੇ ਹੈਗੇ ਆ। Trump ਨੇ ਕਿਹਾ ਵੀ ਇਹ ਬਹੁਤ ਵੱਡੀ ਡੀਲ ਆ, this is a big deal, the beginning of making America rich again, we America ਨੂੰ ਅਸੀਂ ਮੁੜ ਤੋਂ ਦੁਬਾਰਾ ਜਿਹੜਾ ਇੱਕ ਅਮੀਰ ਮੁਲਕ ਅ, ਬਣਾਵਾਂਗੇ। ਕਹਿੰਦੇ ਵੀ ਸਾਡੇ ਮੁਲਕ ਨੂੰ Steel ਤੇ Aluminium ਅ, ਜਿਹੜਾ ਅਮਰੀਕਾ 'ਚ ਬਣਿਆ ਆ ਉਸ ਦੀ ਲੋੜ ਹੈਗੀ ਆ, ਨਾ ਕਿ ਜਿਹੜਾ ਬਾਹਰਲੇ ਮੁਲਕਾਂ 'ਚ ਬਣ ਕੇ ਇੱਥੇ ਆਉਂਦਾ ਹੈਗਾ ਆ। ਯੂਐਸ ਦੇ ਵਿੱਚ ਪੰਜਾਹ ਪਰਸੈਂਟ Aluminium Canada ਤੋਂ ਬਣ ਕੇ ਅ, ਪਹੁੰਚ ਰਿਹਾ ਸੀ ਪਿਛਲੇ ਸਾਲ ਦੇ ਵਿੱਚ, ਤੇ ਟੈਰਿਫ ਫੋਰਸ ਦੇ ਵਿੱਚ ਆਉਣ ਦੇ ਨਾਲ ਹੁਣ ਕਹਿੰਦੇ ਵੀ ਕੈਨੇਡਾ ਦੇ ਉੱਤੇ ਇਸ ਦਾ ਬਹੁਤ ਵੱਡਾ ਇੰਪੈਕਟ ਹੋਊਗਾ। ਇੱਕ ਲੌਬਿੰਗ ਗਰੁੱਪ ਕੈਨੇਡਾ ਦੇ ਜਿਹੜੇ Steel ਮੇਕਰਸ ਦੇ ਅ, ਵੱਲੋਂ ਆ, ਅ, ਉਹਨਾਂ ਨੇ ਕੈਨੇਡੀਅਨ ਸਰਕਾਰ ਨੂੰ ਕਿਹਾ ਆ ਵੀ ਭਾਈ ਯੂਐਸ ਦੇ ਉੱਤੇ ਇਮੀਡੀਏਟਲੀ ਤੁਸੀਂ ਰਿਟੈਲੀਏਟ ਜਿਹੜਾ ਕਰੋ, ਜਵਾਬੀ ਜਿਹੜਾ ਟੈਰਿਫ ਆ ਉਹ ਲਾਇਆ ਜਾਵੇ। ਅ, ਤੇ ਅ, ਉਹਨਾਂ ਨੇ ਜਿਹੜੇ ਅੰਟੇਰੀਓ ਦੇ ਪ੍ਰੀਮੀਅਰ ਨੇ ਡਗ ਫੋਰਡ, ਅ, ਉਹਨਾਂ ਨੇ ਕਿਹਾ ਵੀ ਜਿਹੜਾ ਜਿ- ਜਿੱਥੇ ਕੈਨੇਡਾ ਦੀ ਸਭ ਤੋਂ ਜ਼ਿਆਦਾ Steel ਦੀ ਪ੍ਰੋਡਕਸ਼ਨ ਹੁੰਦੀ ਆ, ਉਹਨਾਂ ਨੇ ਕਿਹਾ ਵੀ Trump ਹੁਣੀ ਇਸ ਟਾਈਮ ਗੋਲ ਪੋਸਟ ਆ ਉਸ ਨੂੰ ਸ਼ਿਫਟ ਕਰ ਰਹੇ ਆ, ਇਕਨੋਮੀ ਨੂੰ ਇਸ ਟਾਈਮ ਖਤਰੇ ਦੇ ਵਿੱਚ ਉਹਨਾਂ ਨੇ ਪਾ ਦਿੱਤਾ ਆ, ਤੇ ਕਨਸਟੈਂਟਲੀ ਕੇਓਸ ਜਿਹੜੀ ਆ, ਇੱਕ ਤੜਥੱਲੀ ਆ ਜਿਹੜੀ ਉਹ ਮਚੀ ਪਈ ਹੈਗੀ ਆ। ਸੋ ਅ, ਕਹਿੰਦੇ ਵੀ ਇੱਕ ਸਟਰੋਂਗ ਪਾਰਟਨਰਸ਼ਿਪ ਦੋਨਾਂ ਮੁਲਕਾਂ ਦੇ ਵਿੱਚ, ਉਸ ਨੂੰ ਵੀ ਇਸ ਨਾਲ ਖਤਰਾ ਜਿਹੜਾ ਉਹ ਬਣਿਆ ਹੈਗਾ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲੀ ਟਰਮ 'ਚ ਪੱਚੀ ਪਰਸੈਂਟ Steel ਤੇ ਤੇ ਪੰਦਰਾਂ ਪਰਸੈਂਟ Aluminium ਦੇ ਉੱਤੇ Trump ਹੋਣਾਂ ਨੇ ਟੈਰਿਫ ਦਾ ਐਲਾਨ ਅ, ਕੀਤਾ ਸੀ, ਜਿਹੜਾ ਕਿ ਇਵੈਂਚੁਅਲੀ ਆਸਟ੍ਰੇਲੀਆ, ਕੈਨੇਡਾ, ਮੈਕਸੀਕੋ ਵਰਗੇ ਮੁਲਕਾਂ ਨੇ ਆਪਸ ਦੇ ਵਿੱਚ ਸਮਝੌਤਾ ਕਰਕੇ ਉਸ ਤੋਂ ਜਿਹੜਾ ਉਹਨਾਂ ਨੇ ਬਚਾਅ ਕਰ ਲਿਆ ਸੀ। ਉਹ ਕਹਿ ਕਹਿ ਰਹੇ ਆ ਵੀ ਇਹ ਰੀਪਲੇ ਆਫ ਦੋ ਹਜ਼ਾਰ ਅਠਾਰਾਂ ਇਸ ਟਾਈਮ ਨਜ਼ਰ ਆ ਰਿਹਾ ਹੈ।